ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈਗੀ, ਤੁਸੀਂ ਚੈਨਲ ਤੇ ਆ ਕੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਨੀਚੇ ਬੈਲ ਆਈਕਨ ਹੁੰਦਾ ਆ, ਉਹਨੂੰ ਪ੍ਰੈਸ ਕਰਿਆ ਕਰੋ। ਜਦੋਂ ਵੀ ਕੋਈ ਵੀਡੀਓ ਪਾਵਾਂਗੇ ਤਾਂ ਉਹ ਤੁਹਾਡੇ ਕੋਲੇ ਆਟੋਮੈਟਿਕਲੀ ਆ ਜਾਇਆ ਕਰੂਗੀ, ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੂਗਾ ਨਿਊ ਵੀਡੀਓ ਦਾ। ਤੇ ਮੇਰੇ ਕੋਲੇ ਕੁਐਸਚਨ ਆ ਰਿਹਾ ਸੀਗਾ ਕਿ ਪੱਤੀਆਂ ਬਣਾਉਣੀਆਂ ਸਿਖਾਓ ਤੇ ਜਿਹੜੀ ਆਹ ਵਾਲੀ ਡੰਡੀ ਹੁੰਦੀ ਹੈਗੀ, ਇਹ ਵਾਲੀ ਵੀ ਦੱਸੋ ਵੀ ਇਹ ਕਿੱਦਾਂ ਬਣਦੀ ਹੈ। ਪੱਤੀਆਂ ਦੀ ਵੀਡੀਓ ਵੈਸੇ ਮੈਂ ਪਹਿਲਾਂ ਵੀ ਪਾਈ ਹੈ, ਬਟ ਕਈ ਭੈਣਾਂ ਨੂੰ ਪਤਾ ਨਹੀਂ ਲੱਗਦਾ ਗਾ, ਇਸ ਕਰਕੇ ਆਪਾਂ ਇਹ ਦੁਬਾਰੇ ਬਣਾ ਰਹੇ ਹਾਂਗੇ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਜਾ ਕੇ ਫੋਲੋ ਕਰ ਸਕਦੇ ਹੋਗੇ ਤੇ ਇਹ ਵਾਲੇ ਚੈਨਲ ਦੇ ਉੱਪਰ ਪਲੀਜ਼ ਲਾਈਕ, ਕਮੈਂਟ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਵੀਡੀਓ ਬਣਾਉਣ ਦਾ ਮਕਸਦ ਹੈ ਜਿਹੜਾ ਉਹ ਪੂਰਾ ਹੋ ਸਕੇ ਤੇ ਸਾਰੀਆਂ ਭੈਣਾਂ ਨੂੰ ਇਹਦਾ ਫਾਇਦਾ ਵੀ ਹੋਵੇ ਤੇ ਉਹ ਸਿੱਖ ਸਕਣ। ਤੇ ਤੁਸੀਂ ਵੀਡੀਓ ਨੂੰ ਸਾਰੀ ਦੇਖਿਆ ਕਰੋ, ਵਿੱਚੋਂ ਵਿੱਚ ਤੁਸੀਂ ਕੱਟ ਕਰਕੇ ਨਾ ਦੇਖਿਆ ਕਰੋ, ਕਿਉਂਕਿ ਵਿੱਚੋਂ ਜੇ ਕੋਈ ਇੱਕ ਅੱਧੀ ਗੱਲ ਵਿੱਚ ਰਹਿ ਜਾਂਦੀ ਹੈਗੀ ਤਾਂ ਫਿਰ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਤੁਸੀਂ ਕਿਹੜਾ ਸਾਨੂੰ ਦੱਸਿਆ ਸੀਗਾ। ਇਸ ਕਰਕੇ ਪੂਰੀ ਵੀਡੀਓ ਦੇਖਿਆ ਕਰੋ। ਹੁਣ ਆਹ ਵਾਲੀ ਪੱਤੀ ਆਪਾਂ ਸਟਾਰਟ ਕਰਦੇ ਹਾਂ। ਨੀਚੋਂ ਸੂਈ ਕੱਢਣੀ ਹੈ ਬਿਲਕੁਲ ਇਹਦੇ ਕੋਰਨਰ ਤੋਂ ਤੇ ਇਹਦੇ ਇੰਨਾ ਕੁ ਛੱਡ ਕੇ ਇੱਥੋਂ ਫਿਰ ਨੀਚੇ ਨੂੰ ਪਾਣੀ ਹੈ ਇੱਦਾਂ। ਇੱਕ ਥ੍ਰੈਡ ਬਣ ਗਿਆ ਤੇ ਫਿਰ ਜਿੱਦਾਂ ਜਿੱਦਾਂ ਪੱਤੀ ਬਣੀ ਹੋਈ ਹੈ, ਸ਼ੇਪ ਬਣੀ ਹੋਈ ਹੈ ਇਸ ਦੀ, ਇਹਦੇ ਇਹਦੇ ਉੱਪਰ ਉੱਪਰ ਹੀ ਆਪਾਂ ਸੂਈ ਕੱਢਣੀ ਹੈ ਦੋਨੋਂ ਪਾਸੋਂ। ਇਹ ਆਪਾਂ ਜੇ ਤੁਸੀਂ ਨੇ ਪ੍ਰੋਪਰ ਵਧੀਆ ਸ਼ੇਪ ਲੈਣੀ ਹੈਗੀ। ਕਈ ਮੈਂ ਦੇਖਿਆ ਹੈਗਾ ਸਿਰਫ ਗਿਣਵੇਂ ਤੋਪੇ ਪਾਉਂਦੇ ਨੇਗੇ ਪੱਤੀ ਦੇ ਵਿੱਚ ਤੇ ਉਹ ਸੋਹਣਾ ਨਹੀਂ ਲੱਗਦਾ, ਤੇ ਜਦੋਂ ਉਹ ਸੂਟ ਆਪਾਂ ਫਰੇਮ ਤੋਂ ਥੱਲੇ ਉਤਾਰਦੇ ਹਾਂ ਤਾਂ ਉਹ ਖਿਲਰ ਜਾਂਦੀਆਂ ਨੇਗੀਆਂ, ਥ੍ਰੈਡ ਹੈ ਜਿਹੜਾ ਉਹ ਉੱਪਰ ਹੋ ਜਾਂਦਾ ਗਾ ਤੇ ਉਹ ਬਿਲਕੁਲ ਵੀ ਨਹੀਂ ਸੋਹਣਾ ਲੱਗਦਾ। ਤੇ ਜਦੋਂ ਆਪਾਂ ਕੋਈ ਸੰਘਣੀ ਜਿਹੀ ਪੱਤੀ ਬਣਾਵਾਂਗੇ ਤਾਂ ਉਹ ਵਰਕ ਦੀ ਫਿਨਿਸ਼ਿੰਗ ਵੀ ਸੋਹਣੀ ਆਉਂਦੀ ਹੈ ਤੇ ਸੂਟ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ ਗਾ। ਹੁਣ ਜਦੋਂ ਦੂਸਰੀ ਆਪਾਂ ਕੱਢੀ ਹੈ, ਦੇਖੋ ਉਹਦੇ ਬਿਲਕੁਲ ਨੇੜਿਓਂ, ਤੇ ਜਿਹੜਾ ਆਹ ਵਾਲਾ ਹੈਗਾ ਇਹਦੇ ਬਿਲਕੁਲ ਨੇੜੇ ਪਾਵਾਂਗੇ ਆਪਾਂ ਇੱਥੋਂ ਨੀਚੇ ਨੂੰ। ਦੇਖੋ, ਥ੍ਰੈਡ ਨੂੰ ਆਪਾਂ ਨਾ ਜ਼ਿਆਦਾ ਕੱਸਣਾ ਗਾ, ਨਾ ਜ਼ਿਆਦਾ ਆਪਾਂ ਢਿੱਲਾ ਰੱਖਣਾ, ਕਿਉਂਕਿ ਫੈਬਰਿਕ ਅੱਜ ਕੱਲ੍ਹ ਥੋੜ੍ਹੇ ਪਤਲੇ ਹੁੰਦੇ ਨੇਗੇ ਤੇ ਜੇ ਆਪਾਂ ਇਹਨੂੰ ਜ਼ਿਆਦਾ ਖਿੱਚਾਂਗੇ ਤੇ ਇਹਨੇ ਫਟ ਜਾਣਾ। ਦੇਖੋ, ਉਸੇ ਤਰ੍ਹਾਂ ਜਿਵੇਂ ਆਪਾਂ ਇੱਧਰੋਂ ਕੱਢਿਆ ਸੀ, ਉਸੇ ਤਰ੍ਹਾਂ ਆਪਾਂ ਇੱਧਰੋਂ ਕੱਢਾਂਗੇ ਤੇ ਇਹਨੂੰ ਫੇਰ ਦੁਬਾਰਾ ਇੱਥੇ ਸੂਈ ਨੂੰ ਵਿੱਚ ਪਾ ਦਾਂਗੇ। ਇਹ ਮੈਂ ਉੱਪਰ ਨੀਚੇ ਕਰ ਰਹੀ ਹੈਗੀ ਕਿਉਂਕਿ ਕੱਪੜਾ ਪਤਲਾ ਗਾ, ਉਹਦੇ ਕਰਕੇ। ਤੁਸੀਂ ਵੈਸੇ ਐਦਾਂ ਵੀ ਬਣਾ ਸਕਦੇ ਹੋਗੇ, ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ। ਉੱਪਰ ਨੀਚੇ ਕਰਕੇ ਥੋੜ੍ਹਾ ਜਿਹਾ ਟਾਈਮ ਵੱਧ ਲੱਗਦਾ ਗਾ। ਇਸ ਤਰ੍ਹਾਂ ਤੁਸੀਂ ਇੱਥੇ ਨੀਚੇ ਹੱਥ ਜ਼ਰੂਰ ਰੱਖਣਾ, ਜੇ ਤੁਸੀਂ ਸਿੱਧਾ ਹੀ ਐਵੇਂ ਕੱਢੋਗੇ ਤੁਹਾਡਾ ਕੱਪੜਾ ਫਟੂਗਾ ਹੀ ਫਟੂਗਾ। ਇੱਥੋਂ ਨੀਚੋਂ ਹੱਥ ਰੱਖ ਕੇ ਇਸ ਤਰ੍ਹਾਂ, ਤਾਂ ਜੋ ਆਪਾਂ ਨਾ ਜਿਹੜਾ ਫੈਬਰਿਕ ਹੈਗਾ ਉਹਦੇ ਉੱਪਰ ਥੋੜ੍ਹਾ ਜਿਹਾ ਦਬਾਅ ਨਾ ਪਵੇ ਤੇ ਇਹ ਨੀਚੋਂ ਜਿਹੜਾ ਹੱਥ ਆਪਣਾ ਉਹਨੂੰ ਹੈਂਡਲ ਕਰਕੇ ਰੱਖੇ ਕਿ ਕੱਪੜਾ ਫਟੇ ਨਾ, ਕਿਉਂਕਿ ਕੱਪੜਾ ਮੇਰੇ ਕੋਲੇ ਵੀ ਔਰਗੈਂਜ਼ਾ ਦਾ ਹੈਗਾ। ਇੱਥੋਂ ਪਾਣਾ ਹੈ ਆਪਾਂ, ਇੱਧਰ ਨੂੰ ਸੂਈ ਕੱਢਣੀ ਹੈ ਇੱਥੋਂ।
ਤੇ ਧਾਗਾ ਆਪਾਂ ਬਿਲਕੁਲ ਹੀ ਛੋਟਾ ਪਾਣਾ, ਬਾਹਲਾ ਵੱਡਾ ਨਾ ਪਾਇਓ, ਕਿਉਂਕਿ ਇਹ ਉਲਝ ਜਾਂਦਾ, ਫਿਰ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ। ਇੰਨਾ ਕੁ ਪਾਓ ਵੀ ਇੱਕ ਦੋ ਪੱਤੀਆਂ ਬਣ ਜਾਣ ਬਸ। ਹੁਣ ਇਸੇ ਤਰ੍ਹਾਂ ਆਪਾਂ ਇੱਧਰੋਂ ਕੱਢਣਾ। ਪੱਤੀ ਜਿੰਨੀ ਸੰਘਣੀ ਹੋਊਗੀ ਉਨੀ ਜ਼ਿਆਦਾ ਸੋਹਣੀ ਲੱਗੂਗੀ। ਇਸ ਕਰਕੇ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਪੱਤੀ ਦੇ ਵਿੱਚ ਘੱਟੋ ਘੱਟ 8-10 ਟਾਂਕੇ ਜ਼ਰੂਰ ਪਾਇਆ ਕਰੋ। 2-3 ਟਾਂਕਿਆਂ ਦੇ ਨਾਲ ਪੱਤੀ ਸੋਹਣੀ ਨਹੀਂ ਲੱਗਦੀ। ਹੁਣ ਦੇਖੋ, ਮੈਂ ਇਹ 8 ਪਾਏ ਹੈਗੇ, ਤਿੰਨ ਤਿੰਨ ਇੱਧਰ ਪਾਏ ਹੈਗੇ, ਇੱਕ ਆਹ ਸੀਗਾ ਤੇ ਇੱਕ ਆਹ ਹੋਊਗਾ ਤੇ ਇੱਕ ਇੱਧਰ ਹੋਰ ਪਊਗਾ। ਪੱਤੀ ਬਣੀ ਹੋਈ ਵੀ ਸੋਹਣੀ ਲੱਗਦੀ ਆ ਤੇ ਸੂਟ ਤੇ ਵਰਕ ਦੀ ਫਿਨਿਸ਼ਿੰਗ ਵੀ ਇੱਕ ਅਲੱਗ ਤਰ੍ਹਾਂ ਦੀ ਆਉਂਦੀ ਆ। ਦੇਖੋ, ਇਹ ਵਾਲੀ ਪੱਤੀ ਹੁਣ ਆਪਾਂ ਨੇ ਬਣਾਤੀ, ਹੁਣ ਆਪਾਂ ਆਹ ਵਾਲੀ ਡੰਡੀ ਬਣਾਵਾਂਗੇ। ਇਹਦੇ ਬਿਲਕੁਲ ਹੀ ਇੱਥੋਂ ਨਹੀਂ ਕੱਢਣਾ, ਇੱਥੋਂ ਨਹੀਂ ਕੱਢਣਾ, ਨਹੀਂ ਇੱਥੇ ਫਰਕ ਰਹਿ ਜਾਊਗਾ। ਇਹਦੇ ਇੱਥੋਂ ਨੀਚੋਂ ਪੱਤੀ ਦੇ ਬਿਲਕੁਲ ਉੱਪਰਲੀ ਸਾਈਡ ਥੋੜ੍ਹਾ ਜਿਹਾ ਫਰਕ ਪਾ ਕੇ ਇੱਧਰਲੀ ਸਾਈਡ ਤੋਂ ਇੱਥੋਂ ਦੀ ਆਪਾਂ ਐਵੇਂ ਸੂਈ ਨੂੰ ਬਾਹਰ ਕੱਢ ਲੈਣਾ। ਇਹ ਡੰਡੀਆਂ ਵੀ ਕਾਫੀ ਤਰੀਕਿਆਂ ਦੇ ਨਾਲ ਬਣਦੀਆਂ ਨੇਗੀਆਂ। ਮੈਂ ਤੁਹਾਨੂੰ ਅੱਜ ਆਹ ਵਾਲਾ ਤਰੀਕਾ ਦੱਸੂੰਗੀ, ਨੈਕਸਟ ਵੀਡੀਓ ਦੇ ਵਿੱਚ ਆਪਾਂ ਦੂਜਾ ਦੱਸਾਂਗੇ। ਹੁਣ ਆਹ ਵਾਲਾ ਥ੍ਰੈਡ ਹੈ, ਇਹਨੂੰ ਥੋੜ੍ਹੀ ਜਿਹੀ ਦੂਰੀ ਤੋਂ ਆਪਾਂ ਸੂਈ ਦੇ ਨਾਲ ਇੰਨਾ ਕੁ ਫੈਬਰਿਕ ਚੱਕ ਲੈਣਾ ਹੈ। ਆਹ ਵਾਲਾ ਇਹਨੂੰ ਇਸ ਤਰ੍ਹਾਂ ਕੱਢਣਾ, ਇੱਕ ਟਾਂਕਾ ਆਹ ਵਾਲਾ ਹੋ ਗਿਆ ਤੇ ਫਿਰ ਥ੍ਰੈਡ ਨੂੰ ਆਪਾਂ ਇੱਦਾਂ ਹੀ ਰੱਖਣਾ ਇਹਦੇ ਉੱਪਰ ਦੀ। ਉਸੇ ਤਰ੍ਹਾਂ ਆਪਾਂ ਫੈਬਰਿਕ ਨੂੰ ਓਨਾ ਕੁ ਹੀ ਹੋਰ ਚੱਕ ਲੈਣਾ ਇਸੇ ਤਰ੍ਹਾਂ। ਦੇਖੋ, ਇਹ ਇਸੇ ਤਰ੍ਹਾਂ ਉੱਪਰ ਦੀ ਉੱਪਰ ਥ੍ਰੈਡ ਬਣਦਾ ਜਾਊਗਾ। ਇਹਦੇ ਸੈਂਟਰ ਤੋਂ ਹੁੰਦਾ ਹੈ ਆਹ ਵਾਲਾ, ਦੇਖੋ ਇਹਦੇ ਸੈਂਟਰ ਤੋਂ ਹੋ ਗਿਆ। ਇੱਥੋਂ ਲੈ ਕੇ ਹੁਣ ਇੱਥੇ ਤੱਕ ਆਪਾਂ ਫੇਰ ਉਸੇ ਤਰ੍ਹਾਂ ਇੰਨਾ ਕੁ ਥ੍ਰੈਡ ਕੱਪੜਾ ਨੀਚੋਂ ਜਿਹੜਾ ਉਹ ਹੋਰ ਚੱਕ ਲੈਣਾ। ਦੇਖੋ, ਥ੍ਰੈਡ ਨੂੰ ਹਮੇਸ਼ਾ ਇੱਕ ਸਾਈਡ ਤੇ ਹੀ ਰੱਖਣਾ। ਜੇ ਤੁਸੀਂ ਇੱਧਰ ਰੱਖ ਰਹੇ ਹੋ ਤਾਂ ਇੱਧਰ ਰੱਖਿਓ, ਜੇ ਤੁਸੀਂ ਇੱਧਰ ਰੱਖ ਰਹੇ ਹੋ ਤਾਂ ਸਟਾਰਟਿੰਗ ਦੇ ਵਿੱਚ ਹੀ ਸਾਰੇ ਪੱਤੀਆਂ ਆਪਣੀਆਂ, ਮੀਨਸ ਸਾਰੀ ਡੰਡੀ ਹੈ ਜਿਹੜੀ ਉਹ ਇੱਧਰਲੇ ਪਾਸੇ ਬਣੂਗੀ। ਓਨਾ ਹੀ ਫੇਰ ਚੱਕਣਾ, ਜਿੰਨਾ ਤੁਸੀਂ ਇੱਕ ਵਾਰਾਂ 'ਚ ਚੱਕ ਰਹੇ ਹੋਗੇ ਹਰੇਕ ਵਾਰ ਓਨਾ ਹੀ ਚੱਕਣਾ ਗਾ, ਤੁਹਾਡੀ ਪੱਤੀ ਸੋਹਣੀ ਬਣੂਗੀ। ਜੇ ਵੱਧ ਘੱਟ ਚੱਕੋਗੇ ਤਾਂ ਟਾਂਕੇ ਵੱਡੇ ਛੋਟੇ ਹੋ ਜਾਣਗੇ ਤੇ ਸੋਹਣਾ ਨਹੀਂ ਲੱਗੂਗਾ। ਦੇਖੋ, ਇਹ ਆਪਣੀ ਡੰਡੀ ਕੰਪਲੀਟ ਹੋ ਗਈ। ਤੇ ਇਸੇ ਤਰ੍ਹਾਂ ਹੁਣ ਆਪਾਂ ਬਸ ਆਹ ਸਾਰੀਆਂ ਪੱਤੀਆਂ ਬਣਾ ਦੇਣੀਆਂ। ਜਿਵੇਂ ਹੁਣ ਆਹ ਵਾਲੀ ਪੱਤੀ ਹੈਗੀ, ਇਹ ਆਪਾਂ ਪਹਿਲਾਂ ਹੀ ਡਰਾ ਕੀਤੀ ਹੋਈ ਹੈਗੀ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਬਣਾਉਂਦੇ ਜਾਣਾ। ਤੁਸੀਂ ਪਹਿਲਾਂ ਰਫ ਜਿਹੇ ਕੱਪੜੇ ਦੇ ਉੱਪਰ ਬਣਾ ਸਕਦੇ ਹੋ ਇਹਨਾਂ ਨੂੰ, ਪ੍ਰੈਕਟਿਸ ਕਰ ਸਕਦੇ ਹੋ ਇਹਨਾਂ ਦੀ। ਜਦੋਂ ਪ੍ਰੋਪਰ ਬਣਨ ਲੱਗ ਗਈਆਂ ਫਿਰ ਤੁਸੀਂ ਆਪਣੇ ਸੂਟ 'ਤੇ ਵੀ ਇਹਨੂੰ ਬਣਾ ਸਕਦੇ ਹੋ। ਪ੍ਰੈਕਟਿਸ ਨਾਲ ਸਭ ਕੁਝ ਹੋ ਜਾਂਦਾ ਹੁੰਦਾ ਗਾ, ਇੱਕ ਵਾਰਾਂ 'ਚ ਕੋਈ ਚੀਜ਼ ਨਹੀਂ ਆਉਂਦੀ ਹੁੰਦੀ। ਤੁਸੀਂ ਵਾਰ-ਵਾਰ ਦੇਖ ਕੇ ਵੀ ਕਿੱਦਾਂ ਬਣਦੀ ਹੈਗੀ ਬਣਾ ਸਕਦੇ ਹੋ। ਪੱਤੀਆਂ ਵੀ ਬਹੁਤ ਤਰੀਕੇ ਨਾਲ ਬਣਦੀਆਂ ਨੇ। ਇਹ ਮੈਂ ਤੁਹਾਨੂੰ ਸਭ ਤੋਂ ਆਸਾਨ ਤਰੀਕਾ ਦੱਸਿਆ।
ਦੇਖੋ, ਇਸੇ ਤਰ੍ਹਾਂ ਆਪਾਂ ਸਾਰੀਆਂ ਪੱਤੀਆਂ ਬਣਾ ਲਾਂਗੇ। ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੀਆਂ ਸਹੇਲੀਆਂ ਨਾਲ, ਆਪਣੀਆਂ ਭੈਣਾਂ ਨਾਲ ਜਾਂ ਆਪਣੀਆਂ ਹੋਰ ਰਿਲੇਟਿਵਸ ਹੁੰਦੇ ਆ, ਉਹਨਾਂ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਦੇਖੋ, ਇਸੇ ਤਰ੍ਹਾਂ ਆਪਾਂ ਸਾਰੀਆਂ ਪੱਤੀਆਂ ਬਣਾ ਲੈਣੀਆਂ ਨੇ। ਤੁਹਾਨੂੰ ਮੇਰਾ ਸਿਖਾਉਣਾ ਕਿੱਦਾਂ ਦਾ ਲੱਗਦਾ ਗਾ, ਇਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖੋ, ਹੁਣ ਆਹ ਵਾਲੀਆਂ ਚਾਰ ਪੱਤੀਆਂ ਬਣ ਗਈਆਂ ਤੇ ਇੱਕ ਰਹਿ ਗਈ ਕਿਉਂਕਿ ਥ੍ਰੈਡ ਖਤਮ ਹੋ ਗਿਆ। ਤੇ ਹੁਣ ਆਪਾਂ ਆਹ ਵਾਲੀ ਨੈਕਸਟ ਬਣਾਵਾਂਗੇ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖੋ ਤੇ ਮੈਨੂੰ ਇੰਸਟਾਗ੍ਰਾਮ ਤੇ ਆਪਣੀਆਂ ਬਣਾਈਆਂ ਹੋਇਆਂ ਦੀਆਂ, ਜੋ ਵੀ ਤੁਸੀਂ ਸਿੱਖ ਕੇ ਬਣਾਉਂਦੇ ਹੋ, ਤਾਂ ਮੈਨੂੰ ਉਹ ਵਾਲੀਆਂ ਵੀਡੀਓਜ਼ ਜਾਂ ਮੇਰੇ ਨਾਲ ਪਿਕਸ ਸ਼ੇਅਰ ਜ਼ਰੂਰ।